ਇਹ ਪਿਛਲੇ ਹਫਤੇ ਸਾਡੇ ਇੱਥੇ ਬਾਜ਼ਾਰ ਦੇ ਵਿੱਚ ਆ ਬਤਰਾ ਇਲੈਕਟ੍ਰੋਨਿਕਸ, ਇਹ ਨਰਿੰਦਰ ਬਤਰਾ ਜੀ ਦੀ ਦੁਕਾਨ ਹੈ। ਇਹ ਰਾਤ ਸਮੇਂ ਕੁਝ ਚੋਰਾਂ ਨੇ ਉਹਨਾਂ ਦੀ ਦੁਕਾਨ ਚੋਂ ਮੋਬਾਈਲ ਫੋਨ, ਲੈਪਟਾਪ, ਟੈਬ ਆਦਿ ਚੋਰੀ ਕਰ ਲਏ ਸੀ। ਉਸ ਦੀ ਅਸੀਂ ਕਾਫੀ ਦਿਨਾਂ ਤੋਂ ਭਾਲ ਕਰਨ ਡੇ ਸੀ। ਉਹਦੇ ਵਿੱਚ ਸਾਨੂੰ ਬੜੀ ਵੱਡੀ ਕਾਮਯਾਬੀ ਮਿਲੀ ਆ। ਚੋਰੀ ਕਰਨ ਵਾਲੇ ਦੋਵੇਂ ਚੋਰ ਪ੍ਰਵੀਨ ਤੇ ਇੱਕ ਦੀਪੂ, ਇਹ ਦੋਵਾਂ ਨੂੰ ਅਸੀਂ ਅਰੈਸਟ ਕਰ ਲਿਆ। ਅਰੈਸਟ ਕਰਕੇ ਚੋਰੀ ਕੀਤਾ ਹੋਇਆ ਬਤਰਾ ਇਲੈਕਟ੍ਰੋਨਿਕਸ ਤੋਂ ਚੋਰੀ ਕੀਤਾ ਸਾਰਾ ਸਮਾਨ ਬਰਾਮਦ ਹੋ ਗਿਆ, ਜਿਹਦੇ 'ਚ ਪੰਜ ਨਵੇਂ ਫੋਨ ਨੇ, ਪੰਜ ਪੁਰਾਣੇ ਫੋਨ ਨੇ, ਦੋ ਲੈਪਟਾਪ ਨੇ ਤੇ ਦੋ ਟੈਬ ਨੇ। ਤੇ ਇਹਦੇ ਨਾਲ ਹੀ ਦੋ ਹੋਰ ਚੋਰੀਆਂ ਜਿਹੜੀਆਂ ਟਰੇਸ ਹੋਈਆਂ। ਇੱਕ ਹੈਗੀ ਸੀ ਅਰਨ ਜੁਲਕਾ ਜੀ ਦੀ ਕਰਿਆਨੇ ਦੀ ਦੁਕਾਨ ਤੇ ਚੋਰੀ ਕੀਤੀ ਜਿਹਨੇ, ਉਹ ਵੀ ਉਹਦੇ 'ਚ ਵੀ ਇੱਕ ਐਲ ਸੀ ਡੀ ਤੇ ਹੋਰ ਜੋ ਉਹਨਾਂ ਦਾ ਸਮਾਨ ਚੋਰੀ ਹੋਇਆ ਸੀ ਉਹ ਬਰਾਮਦ ਹੋਇਆ। ਤੇ ਇਦਾਂ ਹੀ ਛੇਵੇਂ ਮਹੀਨੇ ਜੂਨ ਦੇ ਵਿੱਚ ਵੀ ਇਹਨਾਂ ਨੇ ਇੱਕ ਅੱਡਾ ਬਾਜ਼ਾਰ ਧਰਮਸ਼ਾਲਾ ਲਾਗੇ ਉੱਥੋਂ ਚੋਰੀ ਕੀਤੀ ਸੀ, ਉਹ ਵੀ ਇਹਨਾਂ ਨੇ ਚੋਰੀ ਕੀਤੀ ਸੀ, ਉਹਦੀ ਵੀ ਰਿਕਵਰੀ ਹੋਈ ਹੈ।
ਕਿੰਨੀਆਂ ਚੋਰੀਆਂ ਬੰਦੇ ਨੂੰ ਕਰਦੇ?
ਇਹ ਹੁਣ ਤੱਕ ਤਿੰਨ ਕਲੀਅਰ ਹੋ ਗਏ ਆ, ਬਾਕੀ ਅਜੇ ਪੁੱਛਗਿੱਛ ਚੱਲ ਰਹੀ ਹੈ।
ਇਹਨਾਂ ਤੇ ਪਹਿਲਾਂ ਵੀ ਮਾਮਲਾ ਦਰਜ ਹੋਈ ਹੈ?
ਪਹਿਲੋਂ ਵੀ ਚੋਰੀ ਦੇ ਮਾਮਲੇ ਦਰਜ ਹੈ ਇਹਨਾਂ ਤੇ ਤੇ ਜ਼ਮਾਨਤ ਤੇ ਆਇਆ ਹੈ।
ਹੁਣ ਕਿੰਨੇ ਬੰਦੇ ਫੜੇ ਗਏ ਟੋਟਲ?
ਹੁਣ ਦੋ ਬੰਦੇ ਫੜੇ ਜੀ ਅਸੀਂ।
ਕੋਈ ਹੈਗੇ ਇਹਨਾਂ ਦੇ ਸਾਥੀ ਹੋਰ ਵੀ ਕੋਈ ਨਾਲ ਇਹਨਾਂ ਦੇ?
ਨਹੀਂ, ਹਜੇ ਹੁਣ ਪੁੱਛਗਿੱਛ ਕਰਦੇ ਆ, ਅਜੇ ਅੱਜ ਫੜੇ ਇਹਨਾਂ ਦੇ ਤੇ ਇਹਨਾਂ ਕੋਲ ਪੁੱਛਗਿੱਛ ਕਰ ਰਹੀ, ਅਜੇ ਆ ਸਾਰੀ ਰਿਕਵਰੀ ਹੋਈ ਆ ਇਨੀਸ਼ੀਅਲ ਸਟੇਜ ਤੇ। ਹੁਣ ਅੱਜ ਇਹਨਾਂ ਨੂੰ ਪੇਸ਼ ਕਰਕੇ ਰਿਮਾਂਡ ਲੈਂਦੇ ਆ, ਫਰਦਰ ਫਿਰ ਪੁੱਛਗਿੱਛ ਚੱਲੂਗੀ।
ਕੋਈ ਵੈਪਨ ਵੀ ਫੜਿਆ ਗਿਆ ਜੀ?
ਨਹੀਂ, ਵੈਪਨ ਨਹੀਂ ਕੋਈ ਫੜਿਆ। ਇਹ ਚੋਰੀ ਕਰਨ ਦੇ ਆਦੀ ਆ, ਰਾਤ ਸਮੇਂ ਚੋਰੀ ਕਰਦੇ ਆ। ਪਹਿਲੋਂ ਵੀ ਇੱਥੇ ਉਹੀ ਇਦਾਂ ਹੀ ਮਾਮਲੇ ਦਰਜ ਆ ਵੀ ਜਿਹੜਾ ਰਾਤ ਸਮੇਂ ਇਹ ਦੁਕਾਨ ਦਾ ਉੱਤੋਂ ਸ਼ਟਰ ਛੱਤ ਵਾਲਾ ਤੋੜ ਕੇ ਚੋਰੀ ਕਰਦੇ ਸੀ। ਮੋਡਸ ਆਪਰੈਂਡੀ ਇਹੋ ਹੀ ਇਹਨਾਂ ਦੀ। ਇਹ ਪਿਛਲੇ ਹਫਤੇ ਸਾਡੇ ਇੱਥੇ ਬਾਜ਼ਾਰ ਦੇ ਵਿੱਚ ਆ ਬਤਰਾ ਇਲੈਕਟ੍ਰੋਨਿਕਸ, ਇਹ ਨਰਿੰਦਰ ਬਤਰਾ ਜੀ ਦੀ ਦੁਕਾਨ ਹੈ। ਇਹ ਰਾਤ ਸਮੇਂ ਕੁਝ ਚੋਰਾਂ ਨੇ ਉਹਨਾਂ ਦੀ ਦੁਕਾਨ ਚੋਂ ਮੋਬਾਈਲ ਫੋਨ, ਲੈਪਟਾਪ, ਟੈਬ ਆਦਿ ਚੋਰੀ ਕਰ ਲਏ ਸੀ। ਉਸ ਦੀ ਅਸੀਂ ਕਾਫੀ ਦਿਨਾਂ ਤੋਂ ਭਾਲ ਕਰਨ ਡੇ ਸੀ। ਉਹਦੇ ਵਿੱਚ ਸਾਨੂੰ ਬੜੀ ਵੱਡੀ ਕਾਮਯਾਬੀ ਮਿਲੀ ਆ। ਚੋਰੀ ਕਰਨ ਵਾਲੇ ਦੋਵੇਂ ਚੋਰ ਪ੍ਰਵੀਨ ਤੇ ਇੱਕ ਦੀਪੂ, ਇਹ ਦੋਵਾਂ ਨੂੰ ਅਸੀਂ ਅਰੈਸਟ ਕਰ ਲਿਆ। ਅਰੈਸਟ ਕਰਕੇ ਚੋਰੀ ਕੀਤਾ ਹੋਇਆ ਬਤਰਾ ਇਲੈਕਟ੍ਰੋਨਿਕਸ ਤੋਂ ਚੋਰੀ ਕੀਤਾ ਸਾਰਾ ਸਮਾਨ ਬਰਾਮਦ ਹੋ ਗਿਆ, ਜਿਹਦੇ 'ਚ ਪੰਜ ਨਵੇਂ ਫੋਨ ਨੇ, ਪੰਜ ਪੁਰਾਣੇ ਫੋਨ ਨੇ, ਦੋ ਲੈਪਟਾਪ ਨੇ ਤੇ ਦੋ ਟੈਬ ਨੇ। ਤੇ ਇਹਦੇ ਨਾਲ ਹੀ ਦੋ ਹੋਰ ਚੋਰੀਆਂ ਜਿਹੜੀਆਂ ਟਰੇਸ ਹੋਈਆਂ। ਇੱਕ ਹੈਗੀ ਸੀ ਅਰਨ ਜੁਲਕਾ ਜੀ ਦੀ ਕਰਿਆਨੇ ਦੀ ਦੁਕਾਨ ਤੇ ਚੋਰੀ ਕੀਤੀ ਜਿਹਨੇ, ਉਹ ਵੀ ਉਹਦੇ 'ਚ ਵੀ ਇੱਕ ਐਲ ਸੀ ਡੀ ਤੇ ਹੋਰ ਜੋ ਉਹਨਾਂ ਦਾ ਸਮਾਨ ਚੋਰੀ ਹੋਇਆ ਸੀ ਉਹ ਬਰਾਮਦ ਹੋਇਆ। ਤੇ ਇਦਾਂ ਹੀ ਛੇਵੇਂ ਮਹੀਨੇ ਜੂਨ ਦੇ ਵਿੱਚ ਵੀ ਇਹਨਾਂ ਨੇ ਇੱਕ ਅੱਡਾ ਬਾਜ਼ਾਰ ਧਰਮਸ਼ਾਲਾ ਲਾਗੇ ਉੱਥੋਂ ਚੋਰੀ ਕੀਤੀ ਸੀ, ਉਹ ਵੀ ਇਹਨਾਂ ਨੇ ਚੋਰੀ ਕੀਤੀ ਸੀ, ਉਹਦੀ ਵੀ ਰਿਕਵਰੀ ਹੋਈ ਹੈ।
ਕਿੰਨੀਆਂ ਚੋਰੀਆਂ ਬੰਦੇ ਨੂੰ ਕਰਦੇ?
ਇਹ ਹੁਣ ਤੱਕ ਤਿੰਨ ਕਲੀਅਰ ਹੋ ਗਏ ਆ, ਬਾਕੀ ਅਜੇ ਪੁੱਛਗਿੱਛ ਚੱਲ ਰਹੀ ਹੈ।
ਇਹਨਾਂ ਤੇ ਪਹਿਲਾਂ ਵੀ ਮਾਮਲਾ ਦਰਜ ਹੋਈ ਹੈ?
ਪਹਿਲੋਂ ਵੀ ਚੋਰੀ ਦੇ ਮਾਮਲੇ ਦਰਜ ਹੈ ਇਹਨਾਂ ਤੇ ਤੇ ਜ਼ਮਾਨਤ ਤੇ ਆਇਆ ਹੈ।
ਹੁਣ ਕਿੰਨੇ ਬੰਦੇ ਫੜੇ ਗਏ ਟੋਟਲ?
ਹੁਣ ਦੋ ਬੰਦੇ ਫੜੇ ਜੀ ਅਸੀਂ।
ਰਾਤ?
ਕੋਈ ਹੈਗੇ ਇਹਨਾਂ ਦੇ ਸਾਥੀ ਹੋਰ ਵੀ ਕੋਈ ਨਾਲ ਇਹਨਾਂ ਦੇ?
ਨਹੀਂ, ਹਜੇ ਹੁਣ ਪੁੱਛਗਿੱਛ ਕਰਦੇ ਆ। ਹਜੇ ਅੱਜ ਫੜੇ ਇਹਨਾਂ ਦੇ ਤੇ ਇਹਨਾਂ ਕੋਲ ਪੁੱਛਗਿੱਛ ਕਰ ਰਹੀ। ਹਜੇ ਆ ਸਾਰੀ ਰਿਕਵਰੀ ਹੋਈ ਆ ਇਨੀਸ਼ੀਅਲ ਸਟੇਜ ਤੇ। ਹੁਣ ਅੱਜ ਇਹਨਾਂ ਨੂੰ ਪੇਸ਼ ਕਰਕੇ ਰਿਮਾਂਡ ਲੈਂਦੇ ਆ, ਫਰਦਰ ਫਿਰ ਪੁੱਛਗਿੱਛ ਚੱਲੂਗੀ।
ਕੋਈ ਵੈਪਨ ਵੀ ਫੜਿਆ ਗਿਆ ਜੀ?
ਨਹੀਂ, ਵੈਪਨ ਨਹੀਂ ਕੋਈ ਜਬਰਿਆ। ਇਹ ਚੋਰੀ ਕਰਨ ਦੇ ਆਦੀ ਆ, ਰਾਤ ਸਮੇਂ ਚੋਰੀ ਕਰਦੇ ਆ। ਪਹਿਲੋਂ ਵੀ ਇੱਥੇ ਇਹੋ ਹੀ ਇਦਾਂ ਹੀ ਮਾਮਲੇ ਦਰਜ ਆ ਵੀ ਜਿਹੜਾ ਰਾਤ ਸਮੇਂ ਇਹ ਦੁਕਾਨ ਦਾ ਉੱਤੋਂ ਸ਼ਟਰ ਛੱਤ ਵਾਲਾ ਤੋੜ ਕੇ ਚੋਰੀ ਕਰਦੇ ਸੀ। ਮਾਡਸ ਮਿੱਟੀ ਇਹੋ ਹੀ ਹੈ ਇਹਨਾਂ ਦੀ ਸ਼ੁਰੂ ਤੋਂ।